ਲਓ ਬਈ, ਹਵਾਨੇ ਦੀ ਜੱਜਮੈਂਟ ਕਰਾਉਣੇ ਆ ਤੁਹਾਨੂੰ। ਬਾਈ ਹਰੀਆਂ ਦੇ ਨਾ ਵੇਚਣ ਨੂੰ ਜੀ ਨਹੀਂ ਕਰਦਾ ਸੀਗਾ, ਪਰ ਮਜਬੂਰੀ ਆ ਵੀ ਪਸ਼ੂ ਜ਼ਿਆਦਾ ਸੰਭਲਦੇ ਨਹੀਂ। ਵੇਖੋ ਹਵਾਨਾ, ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਦੋਸਤੋ ਕਰਮ ਵਾਲੀ ਨੇ। ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਖਾਰਾ, ਫਰੀਦਕੋਟ ਜ਼ਿਲ੍ਹਾ ਪੈ ਜਾਂਦਾ ਤੇ ਤਹਿਸੀਲ ਇਸ ਪਿੰਡ ਨੂੰ ਕੋਟਕਪੂਰਾ ਪੈ ਜਾਂਦੀ ਹੈ। ਇੱਕ ਘਰੇਲੂ ਪਰਿਵਾਰ ਦੇ ਘਰੇ ਪਹੁੰਚੇ ਆ। ਬਾਈ ਨੇ ਨਾ ਇੱਕ ਗੱਭਣ ਮੱਝ ਵਿਕਾਊ ਕੀਤੀ ਆ, ਪ੍ਰੋਪਰ ਜਾਣਕਾਰੀ ਬਾਈ ਤੋਂ ਲਵਾਂਗੇ। ਬਾਈ ਦਾ ਨਾ ਰੋਡ ਦੇ ਉੱਤੇ ਹੀ ਘਰ ਆ, ਜੇ ਗੱਲ ਕਰੀਏ ਸਕੂਲ ਦੇ ਲਗਭਗ, ਸਰਕਾਰੀ ਸਕੂਲ ਦੇ ਨੇੜੇ ਰਹਿ ਜਾਂਦਾ। ਤੇ ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਵਧੀਆ ਜੀ।
ਠੀਕ ਆ। ਨਾਂ ਦੱਸੀ ਵੀਰ ਆਪਣਾ।
ਅਮਨਿੰਦਰ ਸਿੰਘ ਜੀ।
ਅਮਨਿੰਦਰ ਸਿੰਘ, ਠੀਕ ਆ। ਤੇ ਬਾਈ ਅਮਨਿੰਦਰ, ਇਹ ਆਪਣੀ ਝੋਟੀ ਘਰ ਦੀ ਆ?
ਘਰ ਦੀ ਝੋਟੀ ਹੈ ਜੀ।
ਠੀਕ ਆ। ਕਿੰਨਵਾਂ ਸੂਆ ਸੂਣਾ ਬਾਈ ਇਹਨੇ?
ਤੀਜਾ ਸੂਆ ਸੂਣਾ ਬਾਈ ਜੀ ਇਹਨੇ।
ਠੀਕ ਆ, ਤੀਜਾ ਸੂਆ ਸੂਣਾ। ਦੂਜੇ ਸੂਏ ਬਾਈ ਆਪਾਂ ਇਹਦੇ ਥੱਲੋਂ ਕਿੰਨਾ ਕੁ ਦੁੱਧ ਕੱਢਿਆ?
17 ਲੀਟਰ ਦੁੱਧ ਕੱਢਿਆ ਵੀਰੇ।
ਠੀਕ ਆ, 17 ਲੀਟਰ ਦੇ ਲਗਭਗ ਦੁੱਧ ਕੱਢਿਆ।
ਹਾਂ,
ਠੀਕ ਆ। ਤੇ ਹੁਣ ਬਈ ਸੂਣ ਚ ਕਿੰਨੇ ਦਿਨ ਪਏ ਇਹਦੇ?
ਇਹਦੇ ਵੀਰੇ ਅੱਜ 12 ਤਰੀਕ ਨੂੰ ਇਹਦੇ ਅੱਜ ਦਿਨ ਪੂਰੇ ਹੋਏ ਆ।
ਠੀਕ ਆ, ਅੱਜ ਦਿਨ ਪੂਰੇ ਹੋ ਗਏ।
ਪੂਰੇ ਹੋ ਗਏ, ਹਾਂਜੀ।
ਠੀਕ ਆ।
ਹਾਂ,
ਤੇ ਅਨੁਮਾਨ ਆ ਵੀ ਇੱਕ ਦੋ ਦਿਨ ਲੈ ਜੂ?
ਦੇਖੋ ਬਾਈ, ਲੱਗਦਾ ਤਾਂ ਹੈ ਵੀ ਇੱਕ ਦੋ ਦਿਨ ਲੈ ਜੂਗੀ।
ਠੀਕ ਆ।
ਹਾਂ,
ਤੇ ਸੀਮਨ ਕਿਹੜਾ ਲਵਾਤਾ ਬਈ ਇਹ?
ਸੀਮਨ ਬਾਈ ਇਹਦੇ ਲక్ష్ਮੀ ਡੇਅਰੀ ਫਾਰਮਿੰਗ ਕੋਹੇ ਨੂਰ ਬੁੱਲ ਦਾ ਲਵਾਇਆ।
ਲక్ష్ਮੀ ਡੇਅਰੀ ਫਾਰਮ ਕੋਹਿਨੂਰ ਦਾ ਲਵਾਇਆ।
ਹਾਂਜੀ, ਪਿਛਲੀ ਵੀ ਇਹਦੀ ਖਾਨ ਦੀ ਕੱਟੀ ਇਹਨੇ, ਇਹ ਤੋਂ ਪਹਿਲਾਂ ਦੋ ਕੱਟੀਆਂ ਹੀ ਦਿੱਤੀਆਂ।
ਠੀਕ ਆ। ਠੀਕ ਆ। ਖਾਨ ਦੀ ਕੱਟੀ ਹੈਗੀ ਆਪਣੇ ਕੋਲ?
ਆਹ ਨਾਲ ਹੀ ਖੜੀ ਬਈ ਪਰਲੇ ਪਾਸੇ।
ਠੀਕ ਆ। ਲਓ ਬਈ, ਕੱਟੀ ਵੀ ਤੁਹਾਨੂੰ ਵਿਖਾ ਦਿੰਨੇ ਆ। ਬਾਕੀ ਨਾ ਬਾਈਆਂ ਦਾ ਸਾਰਾ ਪਰਿਵਾਰ ਜੇ ਗੱਲ ਕਰੀਏ ਨਾ, ਬਾਈਆਂ ਦਾ ਜੌਬ ਕਰਦੇ ਆ, ਪਸ਼ੂ ਨੂੰ ਸੰਭਲਦੇ ਨਹੀਂਗੇ, ਇਸੇ ਕਰਕੇ ਆਪਾਂ ਸੇਲ ਕਰਨੇ ਆ ਵੀ ਇੱਕ ਦੋ ਜਿਵੇਂ ਜਿਵੇਂ ਤਿਆਰ ਹੋਣਗੇ, ਇੱਕ ਦੋ ਅੱਧਾ ਪਸ਼ੂ ਰੱਖਦੇ ਆ ਬਾਈਆਂ ਦਾ। ਪਰਲੀ ਝੋਟੀਆਂ ਦਾ ਬਾਈਆਂ ਦਾ IT ਹੋਣ ਲੱਗ ਜਾਂਦੀ ਆ, ਕਿਉਂਕਿ ਫਿਰ ਜ਼ਿਆਦਾ ਪਸ਼ੂ ਹੋ ਜਾਂਦੇ ਆ, ਜੌਬ ਦੇ ਨਾਲ ਨਾਲ ਸੰਭਲਦੇ ਨਹੀਂ। ਝੋਟੀਆਂ ਦਾ ਬਾਈਆਂ ਦਾ ਇੱਕ ਹਿਸਾਬ ਦਾ ਬੰਦਾ ਹੀ ਆ, ਨਾ ਤਾਂ ਲਿਬੜੇ ਤੇ ਨਾ ਬਾਈਆਂ ਦਾ ਇਹਨੇ ਕੋਈ ਇਹ ਆ ਵੀ ਬਿੰਦੇ ਬਿੰਦੇ ਪਾਣੀ ਪੀ ਜਾਣਾ, ਇੱਕ ਵਾਰੀ ਪੀਣਾ ਦਿਹਾੜੀ ਦੇ ਵਿੱਚ। ਆਈ ਅੰਕਲ ਜੀ ਗੱਲ? ਠੀਕ ਆ।
ਦੋ ਵਾਰੀ ਪਾਣੀ ਪੀਂਦੀ ਆ ਪੱਠੇ ਆ ਤੋਂ ਟਾਈਮ ਨਾਲ ਬਸ ਉਹ ਰਿੰਕ ਕੇ ਉਦੋਂ ਰੰਗ ਪਊ ਵੀ ਮੈਂ ਪੱਠੇ ਪਾਓ, ਟਾਈਮ ਹੋ ਗਿਆ।
ਦੋ ਵਾਰੀ ਸੁਬਾਹ ਸ਼ਾਮ। ਠੀਕ ਠੀਕ ਆ।
ਬੰਦਾ ਹੀ ਇੱਕ ਤਰ੍ਹਾਂ ਦਾ ਬਸ।
ਠੀਕ ਆ। ਨਾ ਕੋਈ ਲਿਬੜੇ ਤੇ ਨਾ ਕੋਈ ਖਰਾਬ ਕਰੇ। ਬਾਕੀ ਜਿਹੜੇ ਵੀਰ ਦੇ ਪਸੰਦ ਹੋਏ, ਸੋਹਣੀ ਝੋਟੀ ਹੈ, ਥਣਾ ਥੁਣਾ ਦਾ ਗੈਪ ਵੇਖੋ, ਬਹੁਤ ਸੋਹਣਾ ਗੈਪ ਆ। ਤੇ ਹਵਾਨੇ ਦੀ ਜੇ ਗੱਲ ਕਰੀਏ ਨਾ, ਫਿਟਿੰਗ ਬਹੁਤ ਸੋਹਣੀ ਆ, ਪੂਰਾ ਖੁੱਲਾ ਹਵਾਨਾ। ਤੇ ਮਗਰਲੇ ਸੂਏ ਦੀ ਤੁਹਾਨੂੰ ਕੱਟੀ ਵਿਖਾਵਾਂਗੇ, ਖਾਨ ਬੁੱਲ ਦੀ ਕੱਟੀ ਆ, ਦੇਖ ਸਕਦੇ ਆ। ਹਵਾਨਾ ਦੋਸਤੋ ਬਹੁਤ ਸੋਹਣਾ, ਇੱਕ ਪਾਸੇ ਨਾ ਭਲ ਜ਼ਰੂਰ ਆ, ਬਾਕੀ ਸਾਫ ਸੁਥਰੀ ਆ। ਪੱਧਰ ਪਿੱਠ ਪੂੜੇ ਦੇ ਵਿੱਚ ਆ, ਤੋੜ ਕੇ ਤੁਹਾਨੂੰ ਵਿਖਾ ਦਿੰਦੇ ਆ। ਤੀਜਾ ਸੂਆ ਕਰਮ ਵਾਲੀ ਨੇ ਸੂਣਾ। ਲਓ ਜੀ, ਖੋਲ ਕੇ ਨਾ ਇੱਕ ਵਾਰੀ ਗੇੜਾ ਕਢਵਾ ਦਿਓ ਜੀ, ਵੀ ਤੋੜ ਕੇ ਤੁਹਾਨੂੰ ਵਿਖਾ ਦਿੰਦੇ ਆ। ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਕਰਮ ਵਾਲੀ ਨੇ।
ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ ਤਾਂ ਤਸੱਲੀ ਤੁਸੀਂ ਆਪਦੀ ਇੱਥੇ ਆ ਕੇ ਕਰ ਲੈਣੀ ਆ। ਜਿਹੜੇ ਵੀਰ ਦੇ ਪਸੰਦ ਹੋਵੇ। ਹਵਾਨੇ ਪੱਖ ਤੋਂ ਦੋਸਤੋ ਜੇ ਗੱਲ ਕਰੀਏ, ਬਹੁਤ ਸਾਫ ਸੁਥਰੀ ਆ, ਦੇਖ ਸਕਦੇ ਆ। ਤੇ ਆਹਾ ਮਗਰਲੇ ਸੂਏ ਦੀ ਕੱਟੀ ਹੈ ਇਹਦੀ, ਦੇਖ ਸਕਦੇ ਆ। ਬੰਦ ਕੋਈ ਗੱਲ ਨੀ।
ਅੰਦਰ ਹੀ ਬੰਦ ਹੈ।
ਇੱਥੇ ਬੰਦ।
ਜਿੱਥੇ ਮਰਜ਼ੀ ਬੰਦ ਹੋ, ਭਾਵੇਂ ਅੰਦਰ ਬੰਨਣੀ ਅੰਦਰ ਬੰਨ। ਹਵਾਨੇ ਦੇ ਨਾੜਾਂ ਬਹੁਤ ਸੋਹਣੀਆਂ ਠਾਈਆਂ ਹੋਈਆਂ, ਦੇਖ ਸਕਦੇ ਆ। ਲਓ ਬਈ, ਥਣਾਂ ਦਾ ਸਾਈਜ਼ ਚੈੱਕ ਕਰੋ, ਬਹੁਤ ਸੋਹਣਾ ਹਵਾਨਾ, ਦੋਨੇ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਕਰਾਤੀ। ਤੇ ਬਾਕੀ ਦੋਸਤੋ ਦਿਨ ਬਾਈਆਂ ਦਾ ਪੂਰੇ ਹੋ ਗਏ ਆ, ਹੋ ਸਕਦਾ ਵੀ ਇੱਕ ਦੋ ਦਿਨ ਲੈ ਜੇ। ਸਿੰਗ ਬਿਲਕੁਲ ਕੁੰਡਾ ਦੋਸਤੋ। ਲਓ ਵੀ, ਰੇਟ ਇਹ ਮੱਝ ਦਾ ਫੋਨ ਤੇ ਹੋ ਜਾਣਾ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਨੰਬਰ ਸਕਰੀਨ ਤੇ ਆ। ਪਿੰਡ ਖਾਰਾ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਦੋਸਤੋ ਕੋਟਕਪੂਰਾ ਪੈ ਜਾਂਦੀ ਆ। ਤੇ ਜਿਹੜੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।